ਨਾ ਕਿ ਇਹਦੇ ਵਿੱਚੋਂ ਲਾਭ ਮਿਲਣਾ ਸਾਨੂੰ। ਸਰਕਾਰ ਨੂੰ ਚਾਹੀਦਾ ਘੱਟੋ ਘੱਟ 1 ਸਾਲ ਸਾਨੂੰ ਲੱਗ ਜਾਣਾ ਜ਼ਮੀਨਾਂ ਬਣਾਉਣ ਤੇ। 15 ਨਵੰਬਰ ਤੱਕ ਕੋਈ ਖੇਡ ਨਹੀਂ ਕਿ ਅਸੀਂ ਖੇਤਾਂ ਦੇ ਵਿੱਚੋਂ ਇਹਨਾਂ ਨੂੰ ਪੱਧਰ ਕਰਕੇ ਮਿੱਟੀ ਰੇਤਾ ਬਾਹਰ ਕੱਢ ਦਿਆਂਗੇ। ਜੇ ਕਹੀਏ ਅਸੀਂ ਰੇਤੇ ਦੇ ਪੈਸੇ ਵੱਟਾਂਗੇ, ਪੈਸੇ ਵੱਟਣ ਵਾਲੀ ਰੇਤਾ ਇਹ ਨਹੀਂ। ਇਹ ਜਿਹੜੀ ਰੇਤਾ ਬਿਲਕੁਲ ਦੇਖੋ, ਜਿਹੜੇ ਮਕਾਨ ਨੇ ਸਾਰੇ ਜਿਹੜੇ ਵਿਚਾਰੇ ਢਹਿ ਢੇਰੀ ਹੋ ਗਏ ਨੇ ਤੇ ਲੋਕ ਉੱਠ ਕੇ ਆਪਦੇ ਕਿਤੇ ਕੋਈ ਮੰਡੀ 'ਚ ਬੈਠਾ, ਕੋਈ ਰਿਸ਼ਤੇਦਾਰ ਕੋਲੇ ਬੈਠਾ। ਆ ਸਾਰੇ ਜਿਹੜੇ ਮਕਾਨ ਤਹਿਸ ਨਹਿਸ ਹੋ ਗਏ ਨੇ, ਜਿਹੜੀਆਂ ਮੋਟਰਾਂ ਦੀਆਂ ਕੋੜੀਆਂ ਉਹ ਵੀ ਵਹਾ ਕੇ ਲੈ ਗਿਆ ਵਿੱਚ ਲਾਈਨਾਂ, ਟਰਾਂਸਫਾਰਮਰ। ਤੇ ਜਿਹੜਾ ਅੱਜ ਇਹ ਜ਼ਮੀਨ ਦਾ ਹਾਲ ਆ, ਮੈਨੂੰ ਪਤਾ ਵੀ ਘੱਟੋ ਘੱਟ ਆ ਬਾਈ ਜੀ ਦਿਖਾਉਂਦੇ ਨੇ ਮੂਹਰੇ, 1 ਸਾਲ ਤੋਂ ਵੀ ਜ਼ਿਆਦਾ ਸਮਾਂ ਲੱਗ ਸਕਦਾ ਇਹ ਖੇਤਾਂ ਨੂੰ ਪੱਧਰੇ ਕਰਕੇ, ਕਿਉਂਕਿ ਅੱਜ ਤਾਂ ਖੇਤ ਦੇ ਵਿੱਚੋਂ ਪਾਣੀ ਨਿਕਲ ਰਿਹਾ ਤੇ ਇਸ ਕਰਕੇ 15 ਨਵੰਬਰ ਤੱਕ ਤਾਂ ਸਾਡੀ ਜ਼ਮੀਨ ਇਹ ਕਿਸੇ ਤਰੀਕੇ ਨਾਲ ਬਣਨੀ ਨਹੀਂ। ਸਾਨੂੰ ਘੱਟੋ ਘੱਟ ਅਸੀਂ ਇਸ ਮੰਚ ਤੋਂ ਮੀਡੀਆ ਰਾਹੀਂ ਦੱਸ ਚੁੱਕੇ ਹਾਂ ਸੀਐਮ ਭਗਵੰਤ ਮਾਨ ਨੂੰ ਵੀ ਇਹ ਜਿਹੜੀਆਂ ਪੈਲੀਆਂ ਪੱਧਰਾ ਕਰਦਾ ਸਾਨੂੰ, ਨਾਲੇ ਇਹ ਕਿੰਨੀ ਕੁ ਫੁੱਟ ਚੜ੍ਹ ਗਈ ਉੱਚੀ?
ਇਹ ਜੀ ਸਭ ਦਰਿਆ ਦਾ
ਕਿਤੇ ਉਹ ਦਰਿਆ ਨੇ ਡੂੰਘਾ ਵੀ ਕਰਤਾ।
ਇੰਨੀ ਇੰਨੀ ਰੇਤਾ ਪੈ ਗਈ, ਕੀ ਕਰਾਂ, ਕੀ ਕਰਦੇ? ਆ ਦੇਖੋ ਜੀ, ਆਹ ਇੰਨੀ ਰੇਤਾ ਪੱਟੀ ਆ। ਦੇਖੋ ਜੀ, ਆਹ ਰੇਤਾ ਪੈ ਰਹੀ, ਇਹ ਪਾਣੀ ਵਗੀ ਜਿਹੜਾ ਥੱਲੇ ਜੀ। ਦੇਖੋ ਜੀ।
ਨਹੀਂ ਨਾ, ਦੇਖੋ ਦਲੀਪ ਜੀ, ਦਲੀਪ ਜੀ, ਇਹ
ਜੇਈ
ਮਾਰੋ।
ਜੇਈ ਨੂੰ ਤਾਂ ਪਤਾ ਹੀ ਅੱਗੇ। ਉਹਨਾਂ ਨੇ 20 ਗੇੜੇ ਮਾਰ ਲਏ।
ਬੜੇ ਗੇੜੇ ਕੱਢ ਗਿਆ ਜੀ।
ਉਹਨਾਂ ਨੇ 20 ਗੇੜੇ ਮਾਰ ਲਏ।
ਦਲੀਪ, ਪਿੱਛੇ ਰਹਿ। ਤੇੜ ਪੱਟੀ।
ਸਾਰੀ ਆਹ ਤੇੜ ਪੱਟੀ ਸਾਰੀ ਪਰੋਂ ਡਿੱਗਣੀ ਹੈ। ਇਹ ਕਲੀਟਾ ਕਰਕੇ ਤਾਂ ਤੁਰੇ ਆ।
ਜਦੋਂ 88 ਚ ਪ੍ਰਧਾਨ ਜੀ ਆਇਆ ਨਾ, ਸ਼ੁਰੂ ਹੋਇਆ ਕੰਮ ਸਾਡੇ ਪਿੰਡੋਂ।
ਆ ਯਾਰ।
ਬਸ 2 ਮਿੰਟ ਅੱਡੇ ਕੀ ਬਣੇ।
ਇਹ ਹੁਣ ਇੱਥੋਂ ਰਸਤਾ ਲੰਘਾ ਜਿਹੜਾ ਅਗਲੇ ਘਰਾਂ ਦਾ, ਉਹਨਾਂ ਨੂੰ ਵੀ ਯਾਰ, ਰਸਤਾ ਉਧਰ ਦੀ ਜਾਂਦਾ ਕਿ ਉਧਰ ਦੀ ਕਰਕੇ ਕਿਰਾਇਆ ਖਿੱਚ ਕੇ ਮਾੜਾ।
ਆਵੇ ਤੇੜ ਪਾਰਟੀ ਆ ਡਿੱਗ ਪਈ।
ਨਾ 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 ਨਾ, ਐ ਪੰਗਾ ਲਈ ਐ।
ਕੋਈ ਚੱਕਰ ਨਹੀਂ ਐਵੇਂ। ਆਪਾਂ ਜ਼ੋਰ ਹੁੰਦਾ, ਆਪਾਂ ਜ਼ੋਰ ਜ਼ੋਰ ਕੱਢ ਪਹਿਲਾਂ ਉਹ ਡਿੱਗੂਗੀ ਆ ਬਾਅਦ ਚ।
ਆ ਕੀ ਸੀ ਬੋਲ।
ਉਹ ਤੇ ਪੜ ਪੜ ਕੇ ਆਏ ਦੋਨਾਂ। ਇੱਧਰ ਵੇਖਿਆ।
ਇੱਥੋਂ ਵੀ ਪਾਣੀ ਬੜਾ ਤੇਜ਼ ਵਗਿਆ, ਘਰ ਢਹਿ ਢੇਰੀ ਹੋ ਗਿਆ ਸਾਰਾ। ਉਹ ਵੀ ਘਰ ਗਿਆ।
ਉਹ ਸਰਪੰਚ ਦਾ ਇੱਥੇ ਵੀ ਹੈ।
ਸਰਪੰਚਾ ਕਿੱਥੇ ਆ ਆਪਣਾ ਘਰ?
ਉਹ ਅੱਗੇ ਵਿਚਾਲੇ, ਉਹ ਤਾਂ ਵਿਚਾਲੇ ਗਿਆ ਚਲਾ।
ਅੱਛਾ।
ਪਾਣੀ ਦੇ।
ਵਿਚਾਲੇ ਹੀ ਚਲਾ ਗਿਆ।
ਹਾਂ, ਉਹਦਾ ਪਤਾ ਨਹੀਂ ਲੱਗਦਾ ਵੀ ਘਰ ਹੈਗਾ ਕਿ ਨਹੀਂ ਹੈਗਾ।
ਅਸੀਂ ਤੇ ਪੰਜ ਸੱਤ ਬੰਦੇ ਲਿਆਈਏ, ਟਰਾਲੀਆਂ ਦੋ ਆ, ਬਾਲਣ ਲੈ ਚੱਲ ਗਏ।
ਆ ਪਪੂਲਰ ਪੜ ਪੜ ਕੇ ਲਿਆ।
ਇਹ ਜੀ ਉੱਤੋਂ ਰੋਡ ਤੇ ਲਿਆ।
ਇਹ
ਜਿਹਨਾਂ ਜਿਹਨਾਂ ਪੈਲੀ 'ਚ ਪਏ, ਉਹ 'ਚ ਪਏ।
ਇਹ ਡੀਸੀ ਨਾਲ ਗੱਲ ਕਰਦੇ ਆ।
ਸਾਡੀਆਂ ਜ਼ਮੀਨਾਂ ਢਾਹ ਕੇ ਅੱਗੇ ਲਾਉ ਸਾਡੇ ਰਾਹ ਅੱਗੇ ਉਹਨਾਂ ਦੇ ਘਰ ਢਹਿ ਗਏ, ਮੁੜ ਕੇ ਢਹਿ ਗਏ, ਮੁੜ ਕੇ ਆ।
ਆਵੇ ਦਰਿਆ ਕਿੱਧਰ ਨੂੰ ਹੋ ਤੁਰਿਆ ਹੈ ਨਾ?
ਇੱਧਰ ਨੂੰ ਜਾਣਾ, ਪਿੱਛੇ ਨੂੰ ਧਰਮਸ਼ਾਲਾ ਨੂੰ।
ਬਿਜਲੀ ਨਹੀਂ ਆਉਂਦੀ।
ਇਹ ਕਬਾਈਨਾਂ ਦਾ ਵੀ ਹੈਗਾ ਨੰਬਰਦਾਰਾ।
ਹਾਂਜੀ।
ਇੱਥੇ ਲੋਕਾਂ ਦੀਆਂ ਮਸ਼ੀਨਾਂ ਲਈਆਂ ਸੀ, ਕਿੱਥੇ ਚੱਲਣਗੀਆਂ?
ਹਾਂ, ਕਿੱਡੀ ਆਸ ਮਿਲਦੀ ਆ।
ਅੱਛਾ ਜੀ, ਇਹ ਸਰਪੰਚ ਸਾਹਿਬ ਦੀ ਕਿੰਨੀ ਸੀ?
ਸਰਪੰਚ ਦੀ 7 ਕਿੱਲੇ ਸੀ।
ਤੇ ਆਹ ਘਰ ਕਿਹਦਾ ਸੀਗਾ?
ਇਹ ਘਰ
ਇਹ ਦਰਸ਼ਨ ਸਿੰਘ ਮੁੰਡੇ
ਬਲਵਿੰਦਰ ਸਿੰਘ ਦਾ ਘਰ ਸੀ।
ਵਿੱਚ ਡਿੱਗ ਪਿਆ?
ਨਹੀਂ ਡਿੱਗ ਪਿਆ। ਆਹ ਵੇਖੋ ਕੀ ਇੱਟਾਂ ਰੋੜਾ ਖਿਲਰਿਆ ਪਿਆ ਸਾਰਾ ਕੁਝ।
ਇੰਟਰਲੌਕ ਲੱਗਾ ਸੀਗਾ।
ਇੰਟਰਲੌਕ ਲੱਗੀ ਸੀ?
ਇੰਟਰਲੌਕ ਲੱਗੀ।
ਅੱਛਾ ਜੀ। ਕਿੰਨਾ ਰਾਹ ਇੱਥੋਂ ਲੰਮਾ ਜਾਂਦਾ ਸੀ?
ਇੱਥੋਂ 3 ਕਿੱਲੇ ਹੋਣਾ, 3 ਕਿੱਲੇ ਹੋਣੇ, 3 ਕਿੱਲੇ
ਲੰਮਾ 3 ਕਿੱਲੇ ਜਾਂਦਾ ਸੀ।
ਤਿੰਨੇ ਕਿੱਲੇ ਵਿੱਚ ਹੀ ਗਏ।
ਵਿੱਚੇ ਹੀ ਗਏ ਆ।
ਵਿੱਚੇ ਗਏ ਸਾਰੇ 3 ਕਿੱਲੇ। ਉਹ ਉੱਥੇ ਘਰ, ਉੱਥੇ ਘਰ ਸੀ ਮੇਰੇ,
ਉਹ ਜਿਹੜੇ ਝੌਂਪੜੀਆਂ ਪਾਈ ਬੈਠੇ ਆ ਵਿੱਚ। ਅੱਛਾ,
ਜਿਹੜੇ ਚਾਰ ਪੰਜ ਚਾਰ ਕਮਰੇ ਸੀ ਉੱਥੇ ਸੀ, ਤੇ ਜਿਹੜੇ ਨਾਲ ਲੋਕਟਲ ਲੱਗੀ ਸੀ, ਤੇ ਘਰਾਂ ਤੋਂ ਅੱਗੇ ਮੁਖਤਿਆਰ ਸਿੰਘ ਦੀ ਜ਼ਮੀਨ ਸੀ।
ਆ ਕੁਛ ਇਧਰ ਨੂੰ ਤਾਂ ਉਹ ਘਰਾਂ ਤੋਂ ਅੱਗੇ ਯਾਰ ਇਹਨਾਂ ਦੀ ਜ਼ਮੀਨ ਸੀਗੀ।
ਤੇ ਆ ਇਹ ਪੁਰਾਣਾ ਬੋਰ ਆ ਸਾਡਾ,
ਆ ਬੋਰ ਕਿਹਦਾ ਵਾ?
ਆਹ ਬੋਰ ਆ ਜੀ ਵਿੱਚ ਸਮਰਸੀਬਲ ਮੋਟਰਾਂ ਲੱਗੀਆਂ ਸੀ ਸਾਡੇ ਕਿਸਾਨਾਂ ਦੀਆਂ।
ਮੇਰਾ ਬੋਰ ਆ ਇਹ ਪੁਰਾਣਾ ਬੋਰ ਖਰਾਬ ਹੋਇਆ, ਉਹ ਨਿਕਲਿਆ,
ਆਹ ਮੋਟਰ ਇੱਥੇ ਨਾਲ ਟਰਾਂਸਫਾਰਮ ਸਾਰਾ ਕੁਝ ਰੁੜ ਗਿਆ ਇੱਥੋਂ।
ਸਾਰਾ ਕੁਝ ਰੁੜ ਗਿਆ,
ਤੇ ਉਹ ਅਗਲੇ ਪਾਸੇ ਹੋਰ ਦਿਸਦੀ ਆ ਇੱਕ ਮੋਟਰ ਬਿਲਕੁਲ ਕੰਢੇ ਦੇ ਉੱਤੇ ਆ, ਉਹ ਵੀ ਅੱਜ ਰਾਤ ਤੱਕ ਸਾਰੀ ਰੁੜ ਜਾਣੀ ਆ।
ਉਹ ਪ੍ਰੀਤਰਾਮ ਸਿੰਘ ਦੀ ਆ ਪਰ
ਯਾਨੀ ਕਿ ਕੁੱਲ ਮਿਲਾ ਕੇ ਬਹੁਤ ਵੱਡਾ ਨੁਕਸਾਨ ਜਿਹੜਾ ਮਾਲੀ ਨੁਕਸਾਨ ਕਿਸਾਨਾਂ ਦਾ ਇੱਥੇ ਹੋ ਰਿਹਾ। ਘਰ ਜਿਹੜੇ ਆ ਸਾਰੇ ਉਹ ਰੁੜ ਰਹੇ ਆ। ਇਹ ਸਾਰੇ ਆ ਘਰ ਦਾ ਮਲਬਾ, ਬਾਕੀ ਲੈ ਕੇ ਚੱਕ ਕੇ ਕੁਛ ਇੱਥੇ ਪਿਆ ਰਹਿ ਗਿਆ। ਆ ਸਾਰੇ ਘਰ,
ਕੋਈ ਰੁੜ ਗਿਆ।
ਕੁਛ ਲੈ ਕੇ ਕੁਛ ਰੁੜ ਗਿਆ,
ਹਾਂ ਬਿਲਕੁਲ ਜੀ ਰੁੜ ਗਿਆ, ਕੋਈ ਪਸ਼ੂ ਰੁੜ ਗਏ ਵਿਚਾਰਿਆਂ ਦੇ। ਮਤਲਬ ਬੜਾ ਵੱਡਾ ਨੁਕਸਾਨ ਹੋ ਰਿਹਾ। ਤੇ ਸਭ ਤੋਂ ਵੱਡੀ ਮਾਰ ਇਹ ਹੈ ਕਿ ਪ੍ਰਸ਼ਾਸਨ ਨਹੀਂ ਸਾਰ ਲੈ ਰਿਹਾ। ਉਹ ਸਾਹਮਣੇ ਘਰ ਦੇਖ ਰਹੇ ਨੇ, ਇਹ ਪਰਿਵਾਰ ਇੱਥੋਂ ਸਾਰਾ ਕੁਝ ਛੱਡ ਕੇ, ਬੱਚੇ ਲੈ ਕੇ, ਪਸ਼ੂ ਲੈ ਕੇ ਇਹ ਫਤਿਹਗੜ੍ਹ ਪੰਜਤੂਰ ਉੱਥੇ ਮੰਡੀ ਦੇ ਵਿੱਚ ਤੰਬੂ ਲਾ ਕੇ ਬੈਠੇ ਹੋਏ ਆ।
ਬਾਹਰ ਬੈਠੇ ਜਾ ਕੇ।
ਯਾਨੀ ਕਿ ਕਿਸਾਨਾਂ ਦੇ ਛੱਤ ਵੀ ਨਹੀਂ ਰਹੀ। ਗੱਲ ਕਾਹਦੀ ਆ, ਛੱਤ ਵੀ ਨਹੀਂ। ਅੱਗੋਂ ਮੌਸਮ ਜਿਹੜਾ ਸਰਦੀ ਦਾ ਆਉਣ ਵਾਲਾ ਹੈ ਤੇ ਪ੍ਰਸ਼ਾਸਨ ਜਿਹੜਾ ਸਾਰ ਨਹੀਂ ਲੈ ਰਿਹਾ। ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਭਈ ਆਣ ਕੇ ਇਹ ਜਿਹੜਾ ਦਰਿਆ ਦਾ ਵਹਾਅ ਆ, ਇਹ ਸਰਕਾਰਾਂ ਦੇ ਕੰਮ ਨੇ, ਇਹਨਾਂ ਦਰਿਆ ਦੇ ਵਹਾਅ ਨੂੰ ਰੋਕਣਾ ਲੋਕਾਂ ਦੇ ਵੱਸ ਤੋਂ ਬਾਹਰ ਹੈ।
ਜਾ ਕੇ ਮਿਲਦੇ, ਉਹ ਆਂਦੇ ਇਹਦਾ ਦਰਿਆ ਦੀ ਪੈਲੀ ਆ।
ਇਹ ਆਗੂ ਅੱਗੇ ਵੀ ਆਉਂਦੇ ਨੇ, ਉਹਨਾਂ ਦਾ ਮਾੜਾ ਮੋਟਾ ਸਹਿਯੋਗ ਦਾ ਮਿੱਟੀ ਵੀ ਚੱਕ ਕੇ ਗਏ ਆ, ਪਰ ਹੁਣ ਮਿੱਟੀ ਮੁੱਟੀ ਕੁਛ ਨਹੀਂ ਕਰ ਸਕਦੇ। ਹੁਣ ਬੋਲੋ ਜੀ। ਰਾਤ ਦਾ ਘਟ ਗਿਆ ਨਾ ਪਾਣੀ।
ਸਾਡੇ ਕੋਲ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਆ ਜਥੇਬੰਦੀ ਆਈ ਸਾਰੀ ਬਹੁਤ ਦੂਰੋਂ ਚੱਲ ਕੇ, ਤੇ ਜਿੱਥੇ ਅਸੀਂ ਖੜੇ ਇੱਥੋਂ 3 ਕਿੱਲੇ ਰਾਹ ਸਾਡੇ ਘਰ ਨੂੰ ਜਾਂਦਾ ਜੀ ਐਂ ਨੂੰ, ਤੇ ਸਾਡੇ ਐ ਘਰ ਜਮਾਂ ਵਿਚਾਲੇ ਹੈਗਾ, ਪਾਰਲੇ ਬੰਨੇ ਲੰਘ ਗਿਆ ਹਿਸਾਬ ਨਾਲ ਜਿੱਥੇ ਖੜਾ। ਪੈਲੀ ਵੀ ਸਾਡੀ ਢਹਿ ਗਈ ਆ ਸਾਰੀ, ਢਹਿੰਦੀ ਜਾਂਦੀ ਅਜੇ ਵੀ, ਤੇ 5-7 ਘਰ ਹੈ ਤੇ ਉਹ ਵੀ ਗਏ, ਪਤਾ ਨਹੀਂ ਲੱਗਦਾ ਵੀ ਘਰ ਹੈਗੇ ਕਿ ਨਹੀਂ ਹੈਗੇ। ਤੇ ਸਾਡੀ ਸਰਕਾਰ ਮਦਦ ਕੀਤੀ ਹੈ। ਪਿੰਡ ਮੇਰੂ ਵਾਲਾ ਪਰੱਲੇ ਵਾਲੀ ਇੱਕ ਪੰਚਾਇਤ ਹੈ ਜੀ। ਅਸੀਂ ਪਿੰਡ ਦਰਿਆ ਸਤਲੁਜ ਦੇ ਕੰਢੇ 'ਤੇ ਬੈਠੇ ਹਾਂ, 50 ਸਾਲ ਹੋ ਗਏ ਸਾਨੂੰ ਬੈਠਿਆਂ ਨੂੰ। ਸਤਲੁਜ ਦਰਿਆ ਆ ਕੇ ਸਾਡੇ 5-7 ਘਰ ਉਹਨੇ ਸਾਰੇ, ਪਤਾ ਨਹੀਂ ਲੱਗਦਾ ਵੀ ਘਰ ਹੈਗੇ ਕਿ ਨਹੀਂ ਹੈਗੇ। ਤੇ ਸਾਡੀਆਂ ਜ਼ਮੀਨਾਂ ਵੀ ਢਹਿ ਗਈਆਂ, ਮਾਲ ਡੰਗਰ ਸਾਨੂੰ ਮਹੀਨਾ ਸਵਾ ਹੋ ਗਿਆ ਮੰਡੀ 'ਚ ਬੈਠਿਆਂ ਨੂੰ, ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਨੂੰ ਬੈਠਣ ਦੀ ਥਾਂ ਹੀ ਨਹੀਂ ਗੀ, ਤੇ ਸਾਡੇ ਪਸ਼ੂਆਂ ਬੰਨ੍ਹਣ ਦੀ ਥਾਂ ਹੀ ਨਹੀਂ ਗੀ। ਤੇ ਸਾਰੇ ਭਰਾਵਾਂ ਸਾਡੀ ਮਦਦ ਕੀਤੀ ਜਾਏ। ਸਰਕਾਰ ਵੱਲੋਂ ਲਾਡੀ ਢੋਸ ਆਈ, ਉਹਨਾਂ ਵੀ ਸਾਡੀ ਬਾਂਹ ਫੜੀ ਸੀ ਵੀ ਤੁਹਾਨੂੰ ਥਾਂ ਦਿਆਂਗੇ। ਚਲੋ ਠੀਕ ਹੈ, ਉਡੀਕਦੇ ਪਏ ਹਾਂ। ਪਰ ਹੋਰ ਵੀ 5-7 ਪਿੰਡਾਂ ਦੇ ਸਾਰੇ ਨੁਕਸਾਨ ਹੋ ਗਏ ਨੇ, ਪੈਲੀਆਂ ਢਹਿ ਗਈਆਂ ਨੇ, ਫਸਲ ਮਾਰੇ ਗਏ ਨੇ, ਦਰਿਆ ਵੀ ਉਰੇ ਆ ਗਿਆ। ਇੱਥੇ ਨੋਚਾਂ ਦਾ ਪ੍ਰਬੰਧ ਹੋਣਾ ਚਾਹੀਦਾ। ਇੱਥੇ ਜੀ ਘੱਟੋ ਘੱਟ 50-60 ਕਿੱਲਾ ਢਹਿ ਗਿਆ।
ਸਾਡੇ ਘਰ ਤਾਂ ਪਤਾ ਨਹੀਂ ਲੱਗਦੇ, ਉਹਦੇ ਵਿਚਾਲੇ ਹੀ ਚਲੇ ਗਏ, ਪਾਰ ਹੀ ਚਲੇ ਗਏ। ਆਉਂਦੇ ਆ ਜੇ, ਪਰ ਅਜੇ ਕੋਈ ਸਿਰੇ ਗੱਲ ਨਹੀਂ ਲੱਗੀ। ਮੰਗ ਸਾਨੂੰ ਥਾਂ ਬਣਾ ਕੇ ਦਿੱਤੀ ਜਾਏ, ਘਰ ਪਾ ਕੇ ਦਿੱਤੇ ਜਾਣ ਤੇ ਅਸੀਂ ਆਪਦਾ ਬੈਠੇ ਬਹਿ ਜਾਈਏ ਇੱਧਰ। ਘੜੀ ਮੁੜੀ ਸਾਡੇ ਕੋਲ ਜੀ ਨਹੀਂ ਮਾਰੇ ਜਾਂਦੇ। ਚਲ ਜੀ ਵੀ ਲੈ ਕੇ ਨਿਕਲ ਆਏ, ਪਸ਼ੂ ਲੈ ਆਏ, ਪੈਲੀਆਂ ਪੁਲੀਆਂ ਗਈਆਂ ਸਾਡੀਆਂ।
ਵਿੱਚ ਅੱਜ ਅਸੀਂ ਇਕੱਠ ਰੱਖਿਆ। ਚਲੋ ਹੜ੍ਹਾਂ ਦੀ ਤਾਂ ਜਿਹੜੀ ਮਾਰ ਪਈ ਆ, ਫਸਲ ਬਰਬਾਦ ਹੋ ਗਈ, ਉਹ ਤਾਂ ਕੰਮ ਨਿਬੜ ਗਿਆ। ਹੁਣ ਜਿਹੜੀ ਦੂਜੀ ਮਾਰ ਪਈ ਆ ਸਾਨੂੰ, ਜਿਹੜੀ ਇਹ ਦਰਿਆ ਨੇ ਜਿਹੜੀ ਢਾਹ ਲਾਈ ਆ ਜੀ ਸਾਡੀਆਂ ਜ਼ਮੀਨਾਂ ਨੂੰ। ਭੈਣੀ ਪਿੰਡ ਦੀ ਜਿਹੜੀ ਜ਼ਮੀਨ ਆ, 50-60 ਕਿੱਲੇ ਜ਼ਮੀਨ ਜਿਹੜੀ ਉਪਜਾਊ ਜ਼ਮੀਨ, ਜਿਹੜੀ ਮਾਲਕੀ ਜ਼ਮੀਨ ਆ, ਦਰਿਆ ਨੇ ਜਿਹੜੀ ਉਹ ਢਾਹ ਲਈ ਆ ਸਾਰੀ। ਇਹਦੇ ਵਿੱਚੋਂ 88 ਦੇ ਵਿੱਚ ਹੜ੍ਹ ਆਇਆ ਸੀ, ਜਿਹਦੇ ਵਿੱਚ ਤਿੰਨ ਚਾਰ ਪਿੰਡ ਜਿਹੜੇ ਆ ਉਹ ਦਰਿਆ ਨੇ ਜਿਹੜੇ ਆ ਇੱਥੋਂ ਉਜਾੜਤੇ ਸੀਗੇ ਤੇ ਉਹਨਾਂ ਦੇ ਬੰਦਿਆਂ ਦੇ ਅੱਜ ਤੱਕ ਕਿਤੇ ਪੈਰ ਨਹੀਂ ਲੱਗੇ। ਸਾਨੂੰ ਉਹ ਜਿਹੜਾ ਹੁਣ ਡਰ ਸਤਾ ਰਿਹਾ ਵੀ ਜਿਹੜੀ ਇਹ ਢਾਹ ਇਹ ਬਿਲਕੁਲ ਬੰਨ੍ਹ ਦੇ ਨਜ਼ਦੀਕ ਆ ਚੁੱਕੀ ਆ, ਵੀ ਜੇ ਹੋਰ ਜ਼ਿਆਦੀ ਢਾਹ ਲੱਗਦੀ ਆ ਤੇ ਇਹਨੇ ਬੰਨ੍ਹ ਜਿਹੜਾ ਉਹ ਖੋਰ ਦੇਣਾ ਇਹਨੇ। ਤੇ ਜਿਹੜਾ ਸਾਡਾ ਭੈਣੀ ਪਿੰਡ ਆ, ਇਹ ਜਮਾਂ ਬੰਨ੍ਹ ਦੇ ਨਜ਼ਦੀਕ ਆ, ਇਹਦਾ ਸਾਨੂੰ ਖਤਰਾ ਬਹੁਤ ਜ਼ਿਆਦਾ। ਜਿਹੜੇ ਪਿੰਡ ਆ, ਇਹ ਪਿੰਡ ਤਾਂ 15-20 ਪਿੰਡ ਆ ਜੀ ਇੱਧਰ। ਸਾਰੀ ਫਸਲ ਜਿੰਨੀ ਉਹਨਾਂ 15-20 ਪਿੰਡਾਂ ਦਾ ਰਕਬਾ ਸਾਰੀ ਇਸ ਟਾਈਮ ਬਰਬਾਦ ਆ ਜੀ। ਇਹ ਇੱਕ ਵਾਰੀ ਨਹੀਂ ਹੋਇਆ, ਪਹਿਲੋਂ 19 ਦੇ ਵਿੱਚ ਹੜ੍ਹ ਆਇਆ ਜੀ, ਫਿਰ 23 ਦੇ ਵਿੱਚ ਆਇਆ। 23 ਦੇ ਵਿੱਚ ਵੀ ਇਹੋ ਹਾਲ ਹੀ ਹੋ ਗਿਆ ਸੀ। ਜ਼ਮੀਨਾਂ ਜਿਹੜੀਆਂ ਕਿਸਾਨਾਂ ਦੀਆਂ ਬਹੁਤ ਉਹ ਉਥਲ ਪੁਥਲ ਹੋ ਗਈ, ਵਿੱਚ ਰੇਤਾ ਪੈ ਗਈ। ਉਹ ਜਿਵੇਂ ਕਿਸਾਨਾਂ ਨੇ ਮਸਾਂ ਪੱਧਰੀਆਂ ਪੁੱਧਰੀਆਂ ਕਰਕੇ ਫਸਲ ਆਪਦੀ ਬੀਜੀ ਤੇ ਐਤਕੀ 25 ਦੇ ਵਿੱਚ ਫੇਰ ਇਹੋ ਕੁਛ ਹੀ ਹੋ ਗਿਆ ਜੀ। ਹੁਣ ਤਾਂ ਜਿਹੜਾ ਅਸਲੋਂ ਹੀ ਲੱਕ ਤੋੜ ਦਿੱਤਾ ਇਹਨੇ, ਜਿਹੜੀ ਢਾਹ ਲੱਗੀ ਆ, ਉਹਦਾ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਕਿਸਾਨਾਂ ਨੂੰ ਨੁਕਸਾਨ ਆ ਜੀ ਇਹਦਾ। ਪ੍ਰਸ਼ਾਸਨ ਕੋਲੇ ਸਾਡੇ ਕਿਸਾਨ ਜਥੇਬੰਦੀਆਂ ਗਈਆਂ ਸੀਗੀਆਂ ਜੀ, 3-4 ਦਿਨ ਹੋ ਗਏ ਆ। ਅਸੀਂ ਜਾ ਕੇ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਡੀ ਜਿਹੜੀ ਕੋਈ ਸਾਰ ਲਈ ਜਾਵੇ। ਉਹਨਾਂ ਦਾ ਅੱਗੋਂ ਸਾਨੂੰ ਜਵਾਬ ਮਿਲਿਆ ਜੀ, ਅਖੇ ਸਾਡੀ ਨੌਲੇਜ 'ਚ ਨਹੀਂ ਇਹ ਗੱਲ ਹੈਗੀ ਵੀ ਕੋਈ ਅਖੇ ਭੈਣੀ ਪਿੰਡ ਸਤਲੁਜ ਦਰਿਆ ਨੇ ਢਾਹ ਲਾਈ ਆ। ਫਿਰ ਅਸੀਂ ਜਦੋਂ ਉਹਨਾਂ ਨੂੰ ਵਿਖਾਈਆਂ, ਫੋਟੋਆਂ ਵਿਖਾਈਆਂ, ਵੀਡੀਓ ਵਿਖਾਈ, ਫਿਰ ਉਹਨਾਂ ਨੇ ਕੋਈ ਜੇਈ ਨੂੰ ਫੋਨ ਲਾਇਆ ਜੀ, ਜੇਈ ਇੱਥੇ ਆ ਕੇ ਖਾਨਾ ਪੂਰਤੀ ਕਰ ਗਏ ਜੀ। ਅੱਜ 4 ਦਿਨ ਹੋ ਗਏ ਆ, ਕੋਈ ਵੀ, ਅਸੀਂ ਤਾਂ ਬੋਰੀਆਂ ਦੀ ਨੋਚ ਹੀ ਕਹਿ ਰਹੇ ਹਾਂ ਵੀ ਸਾਡੇ ਬੋਰੀਆਂ ਦੀ ਜਿਹੜੀ ਨੋਚ ਹੀ ਉਹ ਲੱਗ ਜੇ ਵੀ ਸਾਡਾ ਕੋਈ ਫਾਇਦਾ ਹੋ ਜੇ, ਪਰ ਅੱਜ ਤੱਕ ਇੱਥੇ ਕੋਈ ਨਹੀਂ। ਗੱਲਾਂ ਬਾਤਾਂ ਜੀ ਸਾਰੀਆਂ ਗੱਲਾਂ ਹੋਈ ਜਾਂਦੀਆਂ ਜੀ, ਸਾਰੇ ਜਿਹਨੂੰ ਵੀ ਮਿਲਦੇ ਆ ਉਹ ਕਹਿ ਦਿੱਤਾ ਜੀ, ਕਹਿ ਦਿੱਤਾ ਜੀ, ਕਰ ਦਿੱਤਾ ਜੀ, ਬਸ ਹੁਣੇ ਆ ਗਏ ਜੀ, ਘੰਟੇ ਨੂੰ ਆ ਗਏ, ਦੋਵਾਂ ਨੂੰ ਆ ਗਏ। ਪਰ ਅੱਜ 4 ਦਿਨ ਹੋ ਗਏ ਸਾਨੂੰ ਡੀਸੀ ਸਾਹਿਬ ਨੂੰ ਮਿਲਿਆਂ ਨੂੰ, ਇੱਥੇ ਕੋਈ ਨਹੀਂ ਪਹੁੰਚਿਆ ਜੀ। ਜੇਈ ਆਇਆ ਸੀ, ਉਹ ਮੌਕਾ ਵੇਖ ਕੇ ਚਲੇ ਗਿਆ, ਉਹਨੇ ਵੀ ਕੋਈ ਜਵਾਬ ਨਹੀਂ ਅੱਗੋਂ ਦਿੱਤਾ ਸਾਨੂੰ।
ਅੱਜ ਅਸੀਂ ਖੜ੍ਹੇ ਹਾਂ ਪਿੰਡ ਭੈਣੀ, ਪਿੰਡ ਮੇਹਰੂਵਾਲਾ, ਦੌਲੇਵਾਲਾ ਕਲਾਂ ਤੇ ਬਹੁਤ ਸਾਰੇ ਨਾਲ ਲੱਗਦਾ ਇਲਾਕਾ, 10-15 ਪਿੰਡਾਂ ਦਾ ਏਰੀਆ ਜਿੱਥੇ ਅਸੀਂ ਖੜ੍ਹੇ ਹੋਏ ਹਾਂ ਸਤਲੁਜ ਦਰਿਆ ਦੇ ਕੰਢੇ ਤੇ। ਇੱਥੇ ਮਸਲਾ ਜਿਹੜਾ ਬਹੁਤ ਜ਼ਿਆਦਾ ਭਿਆਨਕ ਮਸਲਾ ਬਣਿਆ ਹੋਇਆ, ਜਿਸ ਮਸਲੇ ਤੇ ਇਕੱਠੇ ਹੋਏ ਹਾਂ ਕਿ ਸਤਲੁਜ ਦਰਿਆ ਦੇ ਵਿੱਚ ਜੋ ਪਿਛਲੇ ਦਿਨੀਂ ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਜਿੱਥੇ ਫਸਲਾਂ ਬਰਬਾਦ ਹੋਈਆਂ, ਉੱਥੇ ਹੀ ਜਿਵੇਂ ਜਿਵੇਂ ਪਾਣੀ ਦਾ ਵਹਾਅ ਘਟਿਆ ਤਾਂ ਸਤਲੁਜ ਦਰਿਆ ਨੇ ਆਪਣੇ ਕੰਢੇ ਦੇ ਨਾਲ ਲੱਗਦੀਆਂ ਜ਼ਮੀਨਾਂ ਨੂੰ ਖਾਰਨਾ ਸ਼ੁਰੂ ਕਰ ਦਿੱਤਾ। ਸੋ ਇਸ ਪਿੰਡ ਦੇ ਹਾਲਾਤ ਜਿਹੜੇ ਭੈਣੀ ਪਿੰਡ ਦੇ ਜੇ ਆਪਾਂ ਵੇਖਾਂਗੇ ਤਾਂ ਬਹੁਤ ਜ਼ਿਆਦਾ ਜ਼ਮੀਨ ਹੈ ਜਿਹੜੀ ਉਹ ਦਰਿਆ ਨੇ ਢਾਹ ਕੇ ਵਿੱਚ ਸਿੱਟ ਲਈ ਹੈ ਤੇ ਦੋ ਤਿੰਨ ਘਰ ਵੀ ਜਿਹੜੇ ਉਹ ਇੱਥੋਂ ਰੁੜ੍ਹ ਚੁੱਕੇ ਆ। ਉਹ ਘਰ ਵਿਚਾਰੇ ਵੀ ਪਿੰਡ ਤੋਂ ਬਾਹਰ ਜਾ ਕੇ ਆਪਣਾ ਬਿਨਾਂ ਕਿਸੇ ਛੱਤ ਤੋਂ ਰਹਿ ਰਹੇ ਆ।
ਪਿੰਡ ਦਾ, ਇਲਾਕੇ ਦਾ ਜਿਹੜਾ ਬਹੁਤ ਮਾੜੇ ਹਾਲਾਤ ਆ, ਕਿਉਂਕਿ 30-35 ਕਿੱਲਿਆਂ ਤੋਂ ਜ਼ਿਆਦਾ, 50 ਕਿੱਲੇ ਦੇ ਕਰੀਬ ਜ਼ਮੀਨ ਜਿਹੜੀ ਉਹ ਵਿੱਚ ਡਿੱਗ ਚੁੱਕੀ ਆ ਤੇ ਘੱਟ ਤੋਂ ਘੱਟ 300 ਕਿੱਲਾ ਜ਼ਮੀਨ ਰਕਬਾ ਅਗਲੇ ਪਾਸੇ ਉਹ ਆ ਜਿਹੜਾ ਬਿਲਕੁਲ ਡਿੱਗਣ ਦੇ ਕਿਨਾਰੇ ਤੇ ਆ। ਸੋ 10-15 ਪਿੰਡਾਂ ਦੇ ਨਾਲ ਸੰਬੰਧਿਤ ਇਹ ਮਸਲਾ ਬਹੁਤ ਜ਼ਿਆਦਾ ਬਣਿਆ ਹੋਇਆ। ਜੇ ਇਹਦੇ ਆਪਾਂ ਪਿੱਛੇ ਬੈਕ ਜਾਈਏ, ਇਹਦੇ ਕਾਰਨਾਂ ਤੇ ਜਾਈਏ, ਤਾਂ ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਸਮੇਂ ਤੇ ਇੱਕ ਬੰਨ੍ਹ ਮਨਜ਼ੂਰ ਕੀਤਾ ਗਿਆ ਸੀ ਇੱਥੇ। ਜੇ ਉਹ ਕੈਰੋਂ ਸਰਵੇ ਦੇ ਮੁਤਾਬਕ ਬੰਨ੍ਹ ਵੱਜ ਜਾਂਦਾ ਉਸ ਸਮੇਂ, ਤਾਂ ਇਹ ਜਿਹੜਾ ਸਾਰਾ ਰਕਬਾ ਹੈ, ਘੱਟ ਤੋਂ ਘੱਟ 4000 ਏਕੜ ਜਿਹੜਾ ਰਕਬਾ ਆ, ਇਹ ਉਹ ਬੰਨ੍ਹ ਤੋਂ ਬਾਹਰ ਨਿਕਲਦਾ ਸੀ। ਪਰ ਸਰਕਾਰਾਂ ਦੀ ਨਾਕਾਮੀ ਕਹੀਏ, ਉਸ ਸਮੇਂ ਉਸ ਬੰਨ੍ਹ ਨੂੰ ਰੋਕ ਕੇ ਇਹ ਸਾਰਾ ਏਰੀਆ ਅੰਦਰ ਕਰਕੇ, ਜਿੱਥੇ ਆਪਾਂ ਖੜ੍ਹੇ ਹਾਂ, ਇਹ ਸਾਰਾ ਬੰਨ੍ਹ ਉੱਤੋਂ ਦੀ ਵਲ ਕੇ ਰਕਬਾ ਵਿੱਚ ਕਰ ਦਿੱਤਾ। ਜੇ ਅੱਜ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਕੋਲ ਬੜੀ ਗੁਹਾਰ ਲਾਈ ਸੰਗਤਾਂ ਨੇ ਜਾ ਕੇ, ਬਹੁਤ ਸਾਰੇ ਲੋਕ ਪਤਵੰਤੇ ਸੱਜਣ ਸਾਰੇ ਪਹੁੰਚੇ, ਪਰ ਡੀਸੀ ਸਾਹਿਬ ਨੇ ਅੱਗੋਂ ਇੱਕ ਬੜਾ ਹੀ ਅਜੀਬੋ ਗਰੀਬ ਜਵਾਬ ਦਿੱਤਾ ਕਿ ਦਰਿਆ ਨੂੰ ਅਸੀਂ ਕਿਵੇਂ ਰੋਕ ਸਕਦੇ ਹਾਂ, ਦਰਿਆ ਤਾਂ ਆਪਦੀ ਜਗ੍ਹਾ ਤੇ ਰਹੂਗਾ। ਜੇ ਸਰਕਾਰ ਹੀ ਇਹ ਕਹਿ ਦੇਵੇ ਕਿ ਅਸੀਂ ਦਰਿਆਵਾਂ ਨੂੰ ਨਹੀਂ ਰੋਕ ਸਕਦੇ, ਤੇ ਆਮ ਲੋਕਾਂ ਦਾ ਕੀ ਹੋਏਗਾ? ਸੋ ਬਹੁਤ ਮੰਦਭਾਗਾ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਜੇ ਅੱਜ ਸਰਕਾਰ ਹੀ ਲੋਕਾਂ ਦੇ ਨਾਲ ਨਹੀਂ ਖੜੂਗੀ ਤਾਂ ਫਿਰ ਹੋਰ ਕੌਣ ਖੜੂਗਾ? ਇਹ ਲੋਕ ਪੰਜਾਬ ਦੇ ਵਾਸੀ ਨੇ, ਇਹਨਾਂ ਦੀ ਸਾਰ ਲੈਣੀ ਬਣਦੀ ਹੈ। ਬੀਜੇਪੀ ਦੀ ਸਰਕਾਰ ਵੱਲੋਂ ਐਲਾਨ ਬਹੁਤ ਕੀਤੇ ਜਾ ਰਹੇ ਆ। ਮੋਦੀ ਸਾਹਿਬ ਨੇ ਵੀ ਇੱਕ ਨਿਗੁਣਾ ਜਿਹਾ ਐਲਾਨ ਕੀਤਾ 1600 ਕਰੋੜ ਰੁਪਈਏ ਦਾ, ਜੋ ਕਿ ਪੰਜਾਬ ਦੇ ਜਿਹੜੇ ਅੱਜ ਹਾਲਾਤਾਂ ਦੇ ਵਿੱਚ ਨੁਕਸਾਨ ਹੋਇਆ, ਉਹਦੀ ਭਰਪਾਈ ਦੇ ਤੌਰ ਤੇ ਨਾਕਾਫੀ ਆ। ਉਹਦੇ ਨਾਲ ਕੁਝ ਵੀ ਨਹੀਂ ਬਣਨਾ ਜਿੰਨਾ ਵੱਡਾ ਨੁਕਸਾਨ ਹੋਇਆ। ਜੇ ਆਪਾਂ ਇੱਥੇ ਵਿਜ਼ਿਟ ਕਰਨ ਦੀ ਗੱਲ ਕਰੀਏ ਤੇ ਭਾਜਪਾ ਦੇ ਦੋ ਮੰਤਰੀ ਲੀਡਰ ਇੱਥੇ ਆ ਚੁੱਕੇ ਆ, ਪਰ ਉਹ ਵੀ ਇੱਕ ਇਕੱਲਾ ਫੋਟੋਆਂ ਖਿਚਾ ਕੇ ਤੇ ਆਪਣਾ ਲੋਕਾਂ ਨੂੰ ਝੂਠਾ ਧਰਵਾਸਾ ਦੇ ਕੇ ਇੱਥੋਂ ਚਲੇ ਗਏ ਆ। ਜੇ ਸੈਂਟਰ ਸਰਕਾਰ ਹੀ ਇਹਦੇ ਤੇ ਗੌਰ ਕਰੇ ਤਾਂ ਇਹ ਸੈਂਟਰ ਸਰਕਾਰਾਂ ਵਾਸਤੇ ਤਾਂ ਕੰਮ ਹੀ ਹੈ ਨਹੀਂ ਕੋਈ। ਇਹ ਸਿਰਫ 7 ਕਿਲੋਮੀਟਰ ਦਾ ਲੰਮਾ ਬੰਨ੍ਹ ਦਾ ਰਕਬਾ ਆ। ਜੇ ਸੈਂਟਰ ਸਰਕਾਰ ਚਾਹਵੇ ਤਾਂ ਇਹ ਇੱਕ ਬੜਾ ਛੋਟਾ ਜਿਹਾ ਕੰਮ ਆ ਸਰਕਾਰ ਦੇ ਅੱਗੇ, ਪਰ ਸਰਕਾਰਾਂ ਸਿਰਫ ਤਮਾਸ਼ਾ ਵੇਖ ਰਹੀਆਂ ਸਾਡੇ ਕਿਸਾਨਾਂ ਦਾ। ਕਿਸਾਨ ਬਰਬਾਦ ਹੋ ਰਿਹਾ, ਦਿਨ ਪ੍ਰਤੀ ਦਿਨ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਪਰ ਸਰਕਾਰਾਂ ਤਮਾਸ਼ਾ ਵੇਖਣ ਤੋਂ ਸਿਵਾ ਹੋਰ ਕੋਈ ਵੀ ਕੰਮ ਨਹੀਂ ਕਰ ਰਹੀਆਂ।
ਆਪ ਜੀ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਜਿਵੇਂ ਹੜ੍ਹ ਆਏ ਨੇ, ਹੜ੍ਹਾਂ ਦੀ ਮਾਰ ਹੇਠ ਬਹੁਤ ਜ਼ਿਆਦਾ ਇਲਾਕੇ ਪ੍ਰਭਾਵਿਤ ਹੋਏ ਨੇ। ਮੈਂ ਦੂਜੀਆਂ ਚੀਜ਼ਾਂ ਦੇ ਤਾਂ ਸਾਰੇ ਵੀਰ ਬੋਲ ਚੁੱਕੇ ਨੇ। ਮੈਂ ਇੱਕ ਜਿਹੜੀ ਦਰਿਆ ਢਾਹ ਲਾਈ ਖੜ੍ਹਾ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਨੂੰ, ਘਰਾਂ ਨੂੰ, ਉਹਦੇ ਤੇ ਮੈਂ ਦੋ ਸ਼ਬਦ ਬੋਲਣਾ ਚਾਹੁੰਦਾ, ਕਿਉਂਕਿ ਅੱਜ ਤੋਂ 25 ਦਿਨ ਪਹਿਲਾਂ ਵਾੜਾ ਕਾਲੀਰੋਂ ਜ਼ਿਲ੍ਹਾ ਫਿਰੋਜ਼ਪੁਰ ਦਾ ਇੱਕ ਪਿੰਡ ਆ, ਉੱਥੇ 25 ਦਿਨ ਪਹਿਲਾਂ ਹੀ ਇਸੇ ਤਰ੍ਹਾਂ ਜਿਵੇਂ ਆਪਾਂ ਅੱਜ ਵੀਡੀਓ ਪਾ ਰਹੇ ਹਾਂ, ਇਸੇ ਤਰ੍ਹਾਂ ਹੀ ਵੀਡੀਓ ਪਾਈਆਂ ਜਾ ਰਹੀਆਂ ਸੀ ਕਿ ਇਹ ਢਾਹ ਲੱਗ ਰਹੀ ਹੈ, ਇਹ ਬੰਨ੍ਹ ਜਿਹੜਾ ਇਹ ਹੌਲੀ ਹੌਲੀ ਬੰਨ੍ਹ ਵੀ ਖਤਮ ਹੋ ਜਾਏਗਾ ਤੇ ਇਹ ਸਾਰਾ ਦਰਿਆ ਦਾ ਵਹਿਣ ਜਿਹੜਾ ਹੈ ਉਹ ਜ਼ਮੀਨਾਂ ਨੂੰ ਹੋ ਜਾਏਗਾ। ਤਾਂ ਉਹਦੇ ਤੇ ਸਰਕਾਰ ਨੇ ਕੋਈ ਸਾਰ ਨਹੀਂ ਲਈ। ਤੇ ਅੱਜ ਤੁਸੀਂ ਵਾੜਾ ਕਾਲੀਰੋਂ ਜਾ ਕੇ ਵੇਖੋ, ਕੋਈ ਬੰਨ੍ਹ ਤੋਂ ਵੀ 2 ਕਨਾਲਾਂ ਅੱਗੇ ਲੰਘ ਗਿਆ ਦਰਿਆ। ਪਾਣੀ ਦਾ ਪੱਧਰ ਘੱਟ ਹੋਣ ਕਰਕੇ ਪਾਣੀ ਜਿਹੜਾ ਹੈ ਉਹ ਫਸਲਾਂ ਨੂੰ ਬਾਹਰ ਨੁਕਸਾਨ ਨਹੀਂ ਪਹੁੰਚਾ ਰਿਹਾ, ਪਰ ਜੇਕਰ ਪਾਣੀ ਹੋਰ ਵੱਧ ਜਾਂਦਾ ਹੈ ਤੇ ਉਹ ਬਾਹਰਲੀਆਂ ਫਸਲਾਂ ਵੀ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਜਾਣਗੀਆਂ। ਹੁਣ ਗੱਲ ਕਰੀਏ ਪਰਲੀ ਵਾਲਾ ਤੇ ਮੇਰੂ ਵਾਲੇ ਦੀ। ਮੇਰੂ ਵਾਲੇ ਦੇ ਵਿੱਚ ਇਹ ਸਰਦਾਰ ਜੀ ਸਰਪੰਚ ਸਾਹਿਬ, ਇਹਨਾਂ ਦੇ ਘੱਟੋ ਘੱਟ ਵੀ 10-12 ਘਰ ਨੇ ਇਹਨਾਂ ਦੇ ਪਰਿਵਾਰ ਦੇ, ਉਹ ਸਾਰੇ ਘਰ ਜਿਹੜੇ ਆ ਦਰਿਆ ਰੋੜ੍ਹ ਕੇ ਲੈ ਗਿਆ। ਤੇ ਜਿਹੜਾ ਦਰਿਆ ਏ ਹੌਲੀ ਹੌਲੀ ਜਿਹੜਾ ਜ਼ਮੀਨ ਰੋੜੀ ਜਾ ਰਿਹਾ, ਅਗਲੇ ਬੰਨੇ ਇੱਕ ਨਿਵਾਣ ਆ ਰਹੀ ਹੈ। ਜੇ ਉਹ 10-15 ਕਰਮਾਂ ਤੱਕ ਉਹ ਨਿਵਾਣ ਦੇ ਵਿੱਚ ਵਹਿ ਪੈ ਗਿਆ ਤਾਂ ਦਰਿਆ ਨੇ ਜਿਹੜਾ ਹੈ ਸਾਡੇ ਇੱਧਰ ਭੈਣੀ ਪਿੰਡ ਦੇ ਇੱਥੇ ਵੀ ਦਰਿਆ ਨੇ ਬੰਨ੍ਹ ਨੂੰ ਢਾਹ ਲਾ ਲੈਣੀ ਹੈ ਤੇ ਉਦੋਂ ਫੇਰ ਆਣ ਕੇ ਸਰਕਾਰਾਂ ਜਿਹੜੀਆਂ ਸਾਰ ਲੈਂਦੀਆਂ ਨੇ ਜਦੋਂ ਨੁਕਸਾਨ ਹੋ ਜਾਂਦਾ ਹੈ। ਪਹਿਲਾਂ ਕੋਈ ਵੀ ਕਿਸੇ ਕਿਸਮ ਦੀ ਬਾਤ ਨਹੀਂ ਪੁੱਛ ਰਿਹਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਹੈ ਕਿ ਤੁਸੀਂ ਇੱਥੇ ਪਹੁੰਚੋ ਤੇ ਇੱਥੇ ਆਣ ਕੇ ਜ਼ਿਮੀਂਦਾਰਾਂ ਦੇ ਹਾਲਾਤ ਜਾਣੋ। ਬਹੁਤ ਵੱਡਾ ਨੁਕਸਾਨ ਹੋ ਜਾਏਗਾ, ਕਿਉਂਕਿ ਜੇਕਰ ਬੰਨ੍ਹ ਹੀ ਨਾ ਰਹੇ ਤੇ ਬਾਹਰਲੇ ਜਿਹੜੇ ਲੋਕ ਨੇ ਉਹ ਵੀ ਪ੍ਰਭਾਵਿਤ ਹੋਣਗੇ। ਇਹ ਪਾਣੀ ਦਾ ਨਾ ਜਦੋਂ ਪੱਧਰ ਵੱਧਦਾ ਏ ਉਦੋਂ ਵੀ ਢਾਹ ਲਾਉਂਦਾ ਏ, ਜਦੋਂ ਘਟਦਾ ਏ ਉਦੋਂ ਵੀ ਢਾਹ ਲਾਉਂਦਾ ਏ। ਪੱਧਰ ਘਟ ਰਿਹਾ ਹੈ ਪਰ ਢਾਹ ਬਹੁਤ ਜ਼ਿਆਦਾ ਲੱਗ ਰਹੀ ਹੈ। ਹੁਣ ਆਪਾਂ ਨੂੰ ਨੋਚ ਬਾਰੇ ਜਾਂ ਇਹਦੇ ਬਾਰੇ ਸਰਕਾਰ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ ਹੈ। ਇਹ ਤਾਂ ਜੀ 15-20 ਪਿੰਡ ਆ, ਤੁਸੀਂ ਦੇਖੋ ਜੇ ਤਾਂ ਇਸ ਏਰੀਆ ਦੇ ਦੇਖੀਏ ਤੇ ਮੈਂ ਪਿੰਡਾਂ ਦੇ ਪਿੰਡ ਆ, ਨਿਗਾਹ ਨਹੀਂ ਜਾਂਦੀ ਕਿੱਥੋਂ ਤੱਕ ਜਿਹੜਾ ਹੈ ਉਹ ਖੇਤੀ ਜਿਹੜੀ ਆ ਖਰਾਬ ਹੋਈ ਹੈ। 15-20 ਪਿੰਡਾਂ ਦੀ ਜਿਹੜੀ ਆ ਉਹ ਖੇਤੀ ਪ੍ਰਭਾਵਿਤ ਹੋਈ। ਘਰ ਤੋਂ ਨਾਮੋ ਨਿਸ਼ਾਨ ਨਹੀਂ ਹੈਗਾ, ਦਰਿਆ ਨੇ ਬਿਲਕੁਲ ਵਿਚਾਲੇ ਲੈ ਲਿਆ ਜੀ। ਇਹ ਸਰਪੰਚ ਸਾਹਿਬ ਨੇ ਇੱਥੋਂ ਦੇ ਮੇਰੂ ਵਾਲੇ ਦੇ, ਇਹਨਾਂ ਦਾ ਘਰ ਜਿਹੜਾ ਇਹਨਾਂ ਦੇ ਪਰਿਵਾਰ ਦੇ ਘੱਟੋ ਘੱਟ ਬੱਚਿਆਂ ਦੇ 5-7 ਘਰ ਨੇ ਜਿਹੜੇ ਉਹ ਦਰਿਆ ਜਿਹੜਾ ਰੋੜ ਕੇ ਲੈ ਗਿਆ ਜੀ। ਉਹ ਦੇਖੋ ਜੀ, ਹੁਣ ਸਮਾਂ ਗਵਾ ਕੇ ਇਹ ਜਿਹੀਆਂ ਜਿਹੜੀਆਂ ਕਰਨੀਆਂ ਨੇ, ਹੁਣ ਤਾਂ ਬਹੁਤ ਸਮਾਂ ਲੰਘ ਗਿਆ। ਜੇ ਕਿਤੇ ਪਹਿਲਾਂ ਹੀ ਇਹ ਕੀਤਾ ਹੁੰਦਾ ਤੇ ਸਾਡੇ ਦਰਿਆ ਵੀ ਡੂੰਘੇ ਹੁੰਦੇ, ਇਹ ਜੀ ਕੋਈ ਮੁਸ਼ਕਲ ਹੀ ਨਹੀਂ ਆਉਣੀ ਸੀ। ਹੁਣ ਤਾਂ ਸਮਾਂ ਲੰਘ ਗਿਆ, ਨੁਕਸਾਨ ਹੋ ਚੁੱਕਿਆ ਹੈ। ਇਹ ਵੀ ਵੇਖੋ ਓਨਾ ਚਿਰ ਹੀ ਆ ਜਿੰਨਾ ਚਿਰ ਇਹਨਾਂ ਨੂੰ ਲੱਗਦਾ ਹੈ ਵੀ ਇਹ ਕੰਮ ਕਰਨੀ, ਪਤਾ ਨਹੀਂ ਕਿੱਦਣ ਇਹਨਾਂ ਨੇ ਫਿਰ ਉਸ ਚੀਜ਼ ਨੂੰ ਬੰਦ ਕਰ ਦੇਣਾ ਤੇ ਅਸੀਂ ਪਰਚੇ ਜੱਟਾਂ ਦੇ ਫਿਰ ਪਾਉਣੇ ਸ਼ੁਰੂ ਕਰ ਦੇਣੇ ਵੀ ਤੁਸੀਂ ਰੇਤ ਚੁੱਕ ਰਹੇ ਜੇ। ਇਹ ਦੇਖੋ ਜੀ, ਅੱਗੇ ਵੀ ਮੋਦੀ ਦੀ ਸਰਕਾਰ ਸੀ ਤੇ ਅੱਗੇ ਵੀ ਮੋਦੀ ਨੇ ਵਾਅਦੇ ਕੀਤੇ ਸੀ। ਜੇ ਅੱਗੇ ਕੁਝ ਨਹੀਂ ਦਿੱਤਾ ਤੇ ਹੁਣ ਵੀ ਅਸੀਂ ਆਸ ਨਹੀਂ ਕਰਦੇ, ਪਰ ਅਸੀਂ ਬੇਨਤੀ ਕਰਨੇ ਆ ਸਰਕਾਰ ਨੂੰ ਕਿ ਇਹ ਜ਼ਿਮੀਂਦਾਰ ਜਿਹੜੇ ਆ ਨਾ, ਵੈਸੇ ਤਾਂ ਅਸੀਂ ਸਮਝਦੇ ਹਾਂ ਵੀ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਨੇ ਜਾਂ ਪੰਜਾਬ ਨਾਲ ਉਹ ਵਿਤਕਰਾ ਕਰਦੇ ਨੇ, ਪਰ ਫਿਰ ਵੀ ਅਸੀਂ ਆਸ ਕਰਨੇ ਆ ਵੀ ਜੇ ਕਿਤੇ ਮਾੜਾ ਮੋਟਾ ਤੁਹਾਡੇ ਅੰਦਰ ਕੋਈ ਮਨ ਦੇ ਵਿੱਚ ਕੋਈ ਰਹਿਮ ਹੈਗਾ ਹੈ ਤੇ ਇਹਨਾਂ ਜ਼ਿਮੀਂਦਾਰਾਂ ਦੀ ਸਾਰ ਲਓ, ਇਹਨੂੰ ਬੰਨ੍ਹ ਦਾ ਕੋਈ ਨਹਿਰੀਕਰਨ ਕਰਕੇ ਇਹਨੂੰ ਪੱਕਿਆਂ ਕਰਕੇ ਕੋਈ ਆਪਦੀ ਜਗ੍ਹਾ ਦੇ ਵਿੱਚ ਰਵੇ, ਨਾ ਕਿ ਇਹ ਨਹੀਂ ਗਾ ਵੀ ਇਹ ਜਿੱਧਰ ਨੂੰ ਖਿਲਾਰਾ ਜਾਵੇ ਉਧਰ ਨੂੰ ਖਿਲਾਰੇ ਪਾਉਂਦਾ ਜਾਵੇ। ਜੱਟ ਅੱਜ ਪਹਿਲਾਂ ਹੀ ਕਰਜ਼ੇ ਹੇਠ ਆ ਤੇ ਜਦੋਂ ਫਸਲ ਪੱਕੀ ਪਕਾਈ ਇੰਨਾ ਖਰਚਾ ਕੀਤਾ ਹੁੰਦਾ ਹੈ ਤੇ ਚਲੇ ਜਾਂਦੀ ਆ, ਉਦੋਂ ਤੁਸੀਂ ਆਪ ਹੀ ਸਮਝਦੇ ਹੋ ਵੀ ਉਹਦੇ ਤੇ ਕੀ ਬੀਤਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਅਸੀਂ ਭਰੇ ਮਨ ਨਾਲ ਜਦੋਂ ਇੱਥੇ ਆਏ ਆ ਤੇ ਦੇਖਿਆ ਨਹੀਂ ਜਾਂਦਾ ਹਾਲ ਕਿਸਾਨਾਂ ਦਾ, ਜਿੱਥੇ ਜਿਹੜੇ ਦਰਿਆ ਦੀ ਮਲਕੀਅਤ ਆ ਕਿਸਾਨਾਂ ਦੀ, ਉਹ ਜ਼ਮੀਨ ਕੋਈ ਸਰਕਾਰ ਦੀ ਜ਼ਮੀਨ ਨਹੀਂ, ਆਪਦੀ ਜ਼ਮੀਨ ਆ ਘਰ ਦੀ। ਤੇ ਜਿਹੜੇ ਕਿਸਾਨਾਂ ਦੇ ਘਰ ਸੀ ਵਿੱਚ ਉਹ ਵੀ ਢਹਿ ਢਾਰੀ ਹੋ ਗਏ ਨੇ, ਜਿਹੜੇ ਪਸ਼ੂ ਸੀ ਉਹ ਵੀ ਵਿਚਾਰੇ ਕੁਛ ਤਾਂ ਰੁੜ ਗਏ ਨੇ ਤੇ ਬਾਕੀ ਜਿਹੜੇ ਪਸ਼ੂ ਉਹ ਮੰਡੀਆਂ ਦੇ ਵਿੱਚ ਬੱਧੇ ਹੋਏ ਨੇ। ਤੇ ਜੇ ਮੈਂ ਗੱਲ ਕਰਾਂ ਇਸ ਮੋਗੇ ਜ਼ਿਲ੍ਹੇ ਦੇ ਇਲਾਕੇ ਦੀ, ਨਗਰ ਤੋਤਾ, ਭੈਣੀ, ਸ਼ੇਰੇ ਵਾਲਾ, ਚੱਕ ਸ਼ੇਰੇ ਵਾਲਾ, ਇਹ ਕਾਫੀ 15-20 ਪਿੰਡ ਨੇ ਜਿਹੜੇ ਹੜ੍ਹਾਂ ਦੇ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਜਿੱਥੇ ਚਾਰਾ ਤੇ ਜਿਹੜੀ ਫਸਲ ਸੀ ਉਹ ਬਿਲਕੁਲ ਤਬਾਹ ਹੋ ਗਈ ਕਿਸਾਨਾਂ ਦੀ, ਤੇ ਜਿਹੜੇ ਦਰਿਆ ਦੇ ਵਿੱਚ ਘਰ ਸੀ ਉਹ ਵੀ ਤਬਾਹ ਹੋ ਗਏ ਆ। ਜੇ ਮੈਂ ਸਰਕਾਰਾਂ ਦੀ ਗੱਲ ਕਰਾਂ, ਜੇ ਮੈਂ ਕੇਂਦਰ ਸਰਕਾਰ ਦੀ ਗੱਲ ਕਰਾਂ, ਜਿਹਨੇ 1600 ਕਰੋੜ ਰੁਪਈਆ ਐਲਾਨਿਆ ਤੇ ਉਹ ਇੱਕ ਜ਼ਿਮੀਂਦਾਰ ਨੂੰ 10,000 ਰੁਪਈਆ ਵੀ ਹਿੱਸੇ ਨਹੀਂ ਆਉਂਦਾ, ਉਹ ਵੀ ਨਾਮਾਲੂਮ ਆ, ਅਸੀਂ ਉਹ ਰੱਦ ਕਰਦੇ ਹਾਂ। ਤੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ ਵੀ ਅਸੀਂ ਝੋਨੇ ਤੇ 35-35, 40-40 ਹਜ਼ਾਰ ਰੁਪਈਆ ਖਰਚਾ ਕੀਤਾ ਸੀ, ਜਿਹੜੀ ਸਾਡੀ ਫਸਲ ਪੁੱਤਾਂ ਵਾਂਗੂ ਪਾਲੀ ਹੋਈ ਸੀ ਤੇ ਪੱਕੀ ਹੋਈ ਫਸਲ ਸੀ, ਜਿਹੜੀ ਇੱਕ ਮਹੀਨੇ ਨੂੰ ਅਸੀਂ ਹੁਣ ਨੂੰ ਕੱਟ ਲੈਣੀ ਸੀ, ਤੇ ਜਿਹੜੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਆ। ਹਾਲੇ ਤਾਈਂ ਸਰਕਾਰ ਨੇ 20,000 ਰੁਪਏ ਦਾ ਐਲਾਨ ਕੀਤਾ, 20,000 ਰੁਪਈਆ ਵੀ ਖਾਤਿਆਂ 'ਚ ਹਾਲੇ ਤੱਕ ਆਇਆ ਨਹੀਂ। ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਮੈਂ ਨਾ ਹਰ ਵੇਲੇ ਕਿਸਾਨ ਦੀ ਪਿੱਠ ਦੇ ਵਿੱਚ ਛੁਰਾ ਵੱਜਦਾ।
ਜੇ ਇਹ ਪਾਣੀ ਦਾ ਵੇਖਿਆ ਜਾਵੇ, ਜਿਹੜਾ ਪਾਣੀ ਸਾਡੇ ਛੱਡਿਆ ਗਿਆ ਭਾਖੜਾ ਤੋਂ ਜ਼ਿਆਦਾ ਪਾਣੀ ਛੱਡਿਆ ਗਿਆ, ਦਾ ਕਾਰਨ ਕੀ ਸੀ? ਇਹ ਪਹਿਲਾਂ ਹੌਲੀ ਹੌਲੀ ਵੀ ਛੱਡ ਸਕਦੇ ਸੀ ਪਾਣੀ, ਰੀਚਾਰਜ ਹੋ ਸਕਦਾ ਸੀ। ਤੇ ਸਰਕਾਰਾਂ ਨੇ ਜਿਹੜਾ ਇੱਕਦਮ ਪਾਣੀ ਛੱਡ ਕੇ, ਜਿਹੜਾ BMA ਦੀ ਟੀਮ ਆ ਭਾਖੜਾ ਡੈਮ ਦੀ, ਤੇ ਉਹਨੇ ਮੈਂ ਸਮਝ ਲਾ ਮਤਰੇਈ ਮਾਂ ਵਾਲਾ ਸਲੂਕ ਕੀਤਾ, ਜਿੱਥੇ ਹਜ਼ਾਰਾਂ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਜਿੱਥੇ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ। ਜਿੱਥੇ ਸਰਕਾਰ ਨੇ ਇਹ ਵੀ ਮੰਨਿਆ ਕਿ ਜਿਹੜਾ ਕਿਸਾਨ ਇਹਦੇ ਵਿੱਚ ਦਰਿਆ ਦੇ ਵਿੱਚ ਰੁੜ ਗਿਆ ਜਾਂ ਉਹਨਾਂ ਦੇ ਪਰਿਵਾਰ ਖਤਮ ਹੋ ਗਏ ਨੇ, ਉਹਨਾਂ ਨੂੰ 4 ਲੱਖ ਰੁਪਇਆ ਪ੍ਰਤੀ ਇੱਕ ਆਦਮੀ ਦਾ ਅਸੀਂ ਦੇਵਾਂਗੇ। ਮੈਂ ਸਮਝਦਾ ਜੇ ਸ਼ਰਾਬ ਪੀ ਕੇ ਮਰਦੇ ਨੇ ਤੇ ਉਹਨਾਂ ਨੂੰ ਤਾਂ 10-10 ਲੱਖ ਰੁਪਇਆ ਸਰਕਾਰ ਦਿੰਦੀ ਆ, ਤੇ ਜੇ ਕਿਸਾਨ ਜਿਹੜਾ ਅੰਨਦਾਤਾ, ਅੰਨ ਪੈਦਾ ਕਰਨ ਵਾਲਾ, ਦੇਸ਼ ਦਾ ਢਿੱਡ ਭਰਦਾ, ਆਪਦਾ ਪਰਿਵਾਰ ਵੀ ਪਾਲਦਾ, ਤੇ ਉਹਨੂੰ 4 ਲੱਖ ਰੁਪਏ ਦੀ ਰਾਸ਼ੀ, ਇਹ ਵੀ ਨਾਮਾਲੂਮ ਆ। ਸਰਕਾਰ ਨੂੰ ਘੱਟੋ ਘੱਟ 15 ਲੱਖ ਰੁਪਇਆ ਦੇਣਾ ਚਾਹੀਦਾ, ਕਿਉਂਕਿ ਜਿਹੜਾ ਕੰਮ ਕਰਨ ਵਾਲਾ ਸੀ ਉਹ ਤਾਂ ਰੁੜ ਗਿਆ, ਤੇ ਜਿਹੜੇ ਬੱਚੇ ਕੌਣ ਪਾਲੂਗਾ? ਇਸ ਕਰਕੇ ਅਸੀਂ ਇਸ ਮਾਧਿਅਮ ਰਾਹੀਂ, ਮੀਡੀਆ ਦੇ ਰਾਹੀਂ ਸਰਕਾਰ ਨੂੰ ਚੁਣੌਤੀ ਵੀ ਦਿੰਦੇ ਹਾਂ ਔਰ ਦੱਸਣਾ ਵੀ ਚਾਹੁੰਦੇ ਹਾਂ ਕਿ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ 100% ਕੀਤੀ ਜਾਵੇ। ਅੱਜ ਮੌਕਾ ਸਰਕਾਰਾਂ ਦਾ ਖੜ੍ਹਨ ਦਾ। ਤੇ ਜੇ ਮੈਂ ਦੂਜੇ ਪਾਸੇ ਗੱਲ ਕਰਾਂ, ਸਾਡੇ ਜਿੰਨੇ ਫਿਲਮੀ ਐਕਟਰ, ਹੋਰ ਆਵਾਮ ਜਥੇਬੰਦੀਆਂ ਦੇ ਆਗੂ ਤੇ ਹੋਰ NRI ਵੀਰ ਤੇ ਸੰਗੀਤਕਾਰ, ਨਾਵਲਕਾਰ, ਜਿਨ੍ਹਾਂ ਨੇ ਬਹੁਤ ਵੱਡਾ ਮਤਲਬ ਹੜ੍ਹਾਂ ਨੂੰ ਦੇਖਦੇ ਹੋਏ ਲੋਕਾਂ ਨੂੰ ਸਹਾਰਾ ਬਣੇ ਨੇ, ਆ ਕੇ ਨਾਲ ਖੜ੍ਹੇ ਨੇ ਔਰ ਉਹਨਾਂ ਨੇ ਇੱਥੋਂ ਤੱਕ ਰਾਸ਼ਨ ਤੱਕ, ਪਾਣੀ ਤੱਕ, ਪੱਠਿਆਂ ਤੱਕ, ਤੂੜੀ ਤੱਕ ਜਿਹੜਾ ਉਹਨਾਂ ਕਿਸਾਨਾਂ ਦੇ ਪਹੁੰਚਾਇਆ, ਪਸ਼ੂਆਂ ਡੰਗਰਾਂ ਤੱਕ। ਤੇ ਜੇ ਮੈਂ ਗੱਲ ਕਰਾਂ ਸਰਕਾਰਾਂ ਦੀ, ਜਿਹੜੀਆਂ ਕੁੰਭਕਰਨ ਦੀ ਨੀਂਦ ਸੁੱਤੀਆਂ, ਹਲੇ ਤਾਈਂ ਵੀ 92 MLA ਨੇ, ਕਿਸੇ MLA ਨੇ ਕੋਈ ਰਾਸ਼ੀ ਨਹੀਂ ਦਿੱਤੀ, ਨਾ ਕੋਈ ਰਾਹਤ ਦਿੱਤੀ ਆ। ਜੇ ਕੋਈ ਸੇਵਾ ਕਰਦਾ ਤੇ ਕਹਿੰਦੇ ਵੋਟਾਂ ਬਟੋਰਨ ਨੂੰ ਫਿਰਦੇ ਨੇ ਖਾਣੀ। ਹੁਣ ਬਾਦਲ ਸਾਹਿਬ ਪਿੰਡੋਂ ਜਾ ਕੇ ਸੁਖਬੀਰ ਬਾਦਲ ਕਿੰਨਾ ਸਮਾਨ ਦੇ ਰਿਹਾ, ਇਹਨਾਂ ਦਾ ਹੱਕ ਬਣਦਾ ਅਸੀਂ ਵੀ ਭਰ ਭਰ ਟਰੱਕ ਦਈਏ। ਸਰਕਾਰਾਂ ਕਾਹਦੇ ਵਾਸਤੇ ਹੁੰਦੀਆਂ? ਕਿਸਾਨ ਦੀ ਰਾਖੀ ਲਈ, ਮਜ਼ਦੂਰ ਦੀ ਰਾਖੀ ਲਈ। ਜੇ ਅੱਜ ਕਿਸਾਨ ਮਰਿਆ, ਛੋਟੇ ਦੁਕਾਨਦਾਰ ਖਤਮ, ਮਜ਼ਦੂਰ ਖਤਮ, ਮਜ਼ਦੂਰ ਕਿੱਥੇ ਜਾਣਗੇ? ਆਹ ਫਸਲ ਤੁਸੀਂ ਦੇਖਦੇ ਹੋ ਸਾਰੀ ਤਬਾਹ ਹੋ ਗਈ ਆ, ਮਜ਼ਦੂਰ ਕਿੱਥੇ ਜਾਊਗਾ? ਕਿੱਥੋਂ ਬੱਚਿਆਂ ਨੂੰ ਖਵਾਊਗਾ ਮਜ਼ਦੂਰ? ਮੈਂ ਇਹ ਮੰਗ ਕਰਦਾ ਵੀ ਜਿੱਥੇ ਕਿਸਾਨਾਂ ਤੇ ਮਜ਼ਦੂਰਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਸਰਕਾਰ 100% ਭਰਪਾਈ ਕਰੇ।